ਬਈ ਕਿਸਾਨ ਦੋਸਤੋ, ਕਣਕ ਦੀ ਫਸਲ ਤੋਂ ਵੱਧ ਤੋਂ ਵੱਧ ਝਾੜ ਲੈਣ ਦੇ ਵਾਸਤੇ ਆਪਾਂ ਆਪਣੇ ਵੱਲੋਂ ਪੂਰੇ ਐਫਰਟ ਲਾਉਂਦੇ ਹਾਂ, ਕਈ ਤਰ੍ਹਾਂ ਦੀਆਂ ਖਾਦਾਂ ਪਾਉਂਦੇ ਹਾਂ, NPK spray ਕਰਦੇ ਹਾਂ, ਤਾਂ ਕਿ ਜਿਹੜਾ ਝਾੜ ਆਪਾਂ ਨੂੰ ਪੂਰਾ ਮਿਲ ਸਕੇ। ਹੁਣ ਫਸਲ ਆਪਣੀ ਜਦੋਂ 70-75 ਦਿਨ ਦੀ ਹੋ ਜਾਂਦੀ ਹੈ, ਤਕਰੀਬਨ ਸਾਰੇ ਜ਼ਿਮੀਂਦਾਰ ਸੋਚਦੇ ਨੇ ਵੀ ਫਸਲ ਦੇ ਵਿੱਚ ਆਪਾਂ ਕੋਈ ਨਾ ਕੋਈ ਤਾਕਤ ਵਾਲੀ ਜਿਹੜੀ ਸਪਰੇਅ ਕਰੀਏ, ਤਾਂ ਕਿ ਜਿਹੜਾ ਝਾੜ ਆਪਾਂ ਨੂੰ ਵੱਧ ਤੋਂ ਵੱਧ ਮਿਲ ਸਕੇ। NPK 05234 ਹੈ, 13045 ਹੈ, ਉਹ 'ਚ ਬੋਰਨ ਵਗੈਰਾ ਪਾ ਕੇ ਸਪਰੇਅ ਕਰਦੇ ਹਾਂ ਆਪਾਂ। ਭਾਵੇਂ ਜਿਹੜਾ ਝਾੜ ਦਾ ਸਿੱਧਾ ਸੰਬੰਧ ਮੌਸਮ ਨਾਲ ਹੈ, ਜੇ ਮੌਸਮ ਵਧੀਆ ਤਾਂ ਚੰਗਾ ਝਾੜ ਆ ਜਾਊਗਾ, ਜੇ ਮੌਸਮ ਨਹੀਂ ਵਧੀਆ ਤਾਂ ਭਾਵੇਂ ਆਪਾਂ ਕਈ ਵਾਰੀ ਖਰਚਾ ਵੱਧ ਕੀਤਾ ਫਿਰ ਵੀ ਪੂਰਾ ਝਾੜ ਨਹੀਂ ਮਿਲਦਾ। ਪਰ ਕੁਝ ਹੱਦ ਤੱਕ ਜੇ ਆਪਾਂ ਫਸਲ ਨੂੰ ਠੀਕ ਤਰੀਕੇ ਜੋ ਉਹਦੀ ਜ਼ਰੂਰਤ ਦੇ ਤੱਤ ਨੇ ਉਹ ਸਹੀ ਸਮੇਂ 'ਤੇ ਦਿੰਦੇ ਹਾਂ, ਤਾਂ ਕੁਝ ਹੱਦ ਤੱਕ ਝਾੜ ਦੇ ਵਿੱਚ ਜ਼ਰੂਰ ਆਪਾਂ ਵਾਧਾ ਕਰ ਲੈਂਦੇ ਹਾਂ। ਹੁਣ ਫਸਲ 70-75 ਦਿਨ ਦੀ ਹੋ ਗਈ, ਜ਼ਿਮੀਂਦਾਰ ਫਸਲ ਦੇ ਉੱਤੇ ਤਾਕਤ ਦੀ ਕੋਈ ਸਪਰੇਅ ਕਰਨ ਦੇ ਬਾਰੇ ਸੋਚ ਰਹੇ ਨੇ। ਜਦੋਂ ਫਸਲ 70-75 ਦਿਨ ਦੀ ਹੈ ਤਾਂ ਉਸ ਵੇਲੇ ਆਪਾਂ ਨੂੰ ਫਾਸਫੋਰਸ ਅਤੇ ਪੋਟਾਸ ਤੱਤ ਦੀ ਫਸਲ ਦੇ ਉੱਤੇ ਜੇ ਸਪਰੇਅ ਕਰਦੇ ਹਾਂ ਤਾਂ ਝਾੜ ਦੇ ਵਿੱਚ ਵਾਧਾ ਹੋ ਜਾਂਦਾ। ਇਸੇ ਤਰ੍ਹਾਂ 80-85 ਦਿਨ ਦੀ ਫਸਲ ਹੈ ਜਦੋਂ, ਉਸ ਵੇਲੇ 13-045 ਇਹਦੀ ਆਪਾਂ ਸਪਰੇਅ ਕਰਦੇ ਹਾਂ ਤਾਂ ਝਾੜ ਵੱਧ ਜਾਂਦਾ, ਕਿਉਂਕਿ ਉਸ ਵੇਲੇ ਇਸ ਚੀਜ਼ ਦੀ ਜ਼ਰੂਰਤ ਹੈ। ਪਰ ਜ਼ਿਮੀਂਦਾਰਾਂ ਨੂੰ ਵੱਧ ਝਾੜ ਚਾਹੀਦਾ। ਜਦੋਂ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਵੱਧ ਝਾੜ ਦੀ ਜਿਹੜੀ ਮਾਨਸਿਕਤਾ, ਜਿਹੜੇ ਅੱਗੇ ਇੱਧਰ ਡੀਲਰ ਬੈਠੇ ਨੇ ਨਾ, ਉਹ ਸਾਰੀ ਸਮਝਦੇ ਨੇ ਜ਼ਿਮੀਂਦਾਰ ਦੀ, ਅਤੇ ਉਹ ਜ਼ਿਮੀਂਦਾਰ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਦਾ ਮਕਸਦ ਹੈ ਵੱਧ ਤੋਂ ਵੱਧ ਪ੍ਰੋਫਿਟ ਕਮਾਉਣਾ। ਉਹਨਾਂ ਦਾ ਮਕਸਦ ਤੁਹਾਡੀ ਫਸਲ ਦੇ, ਤੁਹਾਡੇ ਝਾੜ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਦਾ ਮਕਸਦ ਹੈ ਕਿ ਸਾਨੂੰ ਪੈਸੇ ਜ਼ਿਆਦਾ ਕਿਸ ਤਰ੍ਹਾਂ ਵੱਟੇ ਜਾਣਗੇ, ਪ੍ਰੋਫਿਟ ਕਿਸ ਤਰ੍ਹਾਂ ਵੱਧ ਜਿਹੜਾ ਹੋਊਗਾ। ਅਤੇ ਉਹਦੇ ਕਰਕੇ ਕਈ ਵਾਰੀ ਉਹ ਚੰਗੇ ਭਲੇ ਜ਼ਿਮੀਂਦਾਰ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਜੇ ਤੁਸੀਂ ਉਹਨਾਂ ਤੋਂ 05234 ਮੰਗਦੇ ਹੋ ਤਾਂ ਤੁਹਾਨੂੰ ਕਹਿਣਗੇ ਵੀ ਆਹ ਚੀਜ਼ ਲੈ ਜਾ, ਆਹ ਪ੍ਰੋਡਕਟ ਪਾ, ਇਹਦੇ ਨਾਲ ਝਾੜ ਜਿਹੜਾ ਤੁਹਾਡਾ 27-28 ਕੁਇੰਟਲ ਤੋਂ ਘਟਦਾ ਨਹੀਂ, ਜੇ ਘਟਿਆ ਤਾਂ ਮੈਨੂੰ ਫੜ ਲਈ ਆ ਕੇ। ਹੁਣ ਆਪਾਂ ਨੂੰ ਜ਼ਰੂਰਤ ਕੀ ਚੀਜ਼ ਸੀਗੀ? ਜ਼ਰੂਰਤ ਆਪਾਂ ਨੂੰ ਫਾਸਫੋਰਸ ਅਤੇ ਪੋਟਾਸ਼ ਦੀ ਲੋੜ ਸੀਗੀ, ਅਤੇ ਉਹਦੇ ਵਿੱਚ ਜਿਹੜੇ ਤੱਤ ਉਹ ਆਪਾਂ ਨੂੰ ਜੋ ਫਸਲ ਜੋ ਪ੍ਰੋਡਕਟ ਆਪਾਂ ਨੂੰ ਦੇ ਰਿਹਾ, ਉਹਦੇ ਵਿੱਚ ਫਾਸਫੋਰਸ ਕਿੰਨਾ, 0.5%, 1% ਵੀ ਨਹੀਂ ਹੈਗਾ, ਅਤੇ ਪੋਟਾਸ਼ ਕਿੰਨਾ, ਅਤੇ ਬਾਕੀ ਦੇ ਦੂਸਰੇ ਤੱਤ ਜਿਨ੍ਹਾਂ ਦੀ ਆਪਾਂ ਨੂੰ ਜ਼ਰੂਰਤ ਹੀ ਹੈ ਨਹੀਂ, ਬਸ ਖੇਤ ਦੇ ਵਿੱਚ ਆਪਣੇ ਕੋਲ ਪਹਿਲਾਂ ਹੀ ਵਾਧੂ ਨੇ, ਉਹ ਤੱਤਾਂ ਦਾ ਆਪਾਂ ਨੂੰ ਕੀ ਫਾਇਦਾ। ਸੋ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਆਪਾਂ ਜਦੋਂ ਫਸਲ ਨੂੰ ਦੇਵਾਂਗੇ ਤਾਂ ਝਾੜ ਦੇ ਵਿੱਚ ਪੂਰਾ ਵਾਧਾ ਹੋਊਗਾ, ਤਾਂ ਹੀ ਝਾੜ ਦਾ ਆਪਾਂ ਨੂੰ ਝਾੜ 'ਚ ਆਪਾਂ ਜਿਹੜਾ ਫਾਇਦਾ ਲੈ ਸਕਦੇ ਹਾਂ। ਹੁਣ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਨਹੀਂ ਉਹ ਆਪਾਂ ਪਾ ਦੇਵਾਂਗੇ, ਪੈਸੇ ਵੀ ਖਰਾਬ ਅਤੇ ਝਾੜ ਦਾ ਵੀ ਜਿਹੜਾ ਆਪਣਾ ਨੁਕਸਾਨ ਹੈ, ਝਾੜ ਵੀ ਪੂਰਾ ਨਹੀਂ ਮਿਲਦਾ। ਸੋ ਇਸ ਤਰ੍ਹਾਂ ਦੇ ਜਿਹੜੇ ਡੀਲਰ ਨੇ ਜਾਂ ਇਸ ਤਰ੍ਹਾਂ ਦੇ ਅੱਜ ਕੱਲ੍ਹ ਕੰਪਨੀਆਂ ਨੇ ਵੀ ਕੁਝ ਆਪਣੇ ਜਿਹੜੇ ਬੰਦੇ ਛੱਡੇ ਹੋਏ ਨੇ, ਜਿਹੜੇ ਜ਼ਿਮੀਂਦਾਰਾਂ ਨੂੰ ਵੀ ਗਲਤ ਗੁੰਮਰਾਹ ਕਰਦੇ ਨੇ। ਤੁਸੀਂ ਧਿਆਨ ਰੱਖੋ, ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਉਹ ਚੀਜ਼ ਨੂੰ ਸਮਝਾਓ। ਸਾਰੇ ਜਿਹੜੇ ਡੀਲਰ ਨੇ, ਉਹ ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ ਵੀ ਸਾਰੇ ਡੀਲਰ ਇੱਕੋ ਜਿਹੇ ਨੇ, ਬਹੁਤ ਵਿੱਚ ਚੰਗੇ ਡੀਲਰ ਵੀ ਨੇ ਜਿਹੜੇ ਤੁਹਾਨੂੰ ਸਹੀ ਰਾਏ ਦਿੰਦੇ ਨੇ ਅਤੇ ਜੋ ਚੀਜ਼ ਮੰਗਦੇ ਉਹੀ ਦਿੰਦੇ ਨੇ। ਪਰ ਕਈ ਵਾਰ ਕੀ ਆ, ਜਦੋਂ ਤੁਸੀਂ ਜਾਂਦੇ ਹੋ ਨਾ, ਜਿਹੜੇ ਲਾਲਚੀ ਕਿਸਮ ਦੇ ਬੰਦੇ ਕੁਛ ਹੈਗੇ ਨੇ, ਹੁੰਦੇ ਨੇ, ਹਰ ਥਾਂ ਹੀ ਕਾਂਗਿਆਰੀ ਹੁੰਦੀ ਆ, ਅਤੇ ਉਹਨਾਂ ਤੋਂ ਥੋੜ੍ਹਾ ਆਪਾਂ ਬਚ ਕੇ ਰਹੀਏ। ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਆਪਾਂ ਫਸਲ ਦੇ ਵਿੱਚ ਪਾਵਾਂਗੇ, ਉਹੀ ਉਹਦੇ ਤੋਂ ਲੈ ਕੇ ਆਵਾਂਗੇ। ਅਤੇ ਆਪਾਂ 05234 ਪਾਉਣੀ ਆ, ਉਹਨੂੰ ਕਹੋ ਵੀ 05234 ਦੇ ਤੂੰ, ਅਸੀਂ ਦੂਸਰੀ ਕੋਈ ਚੀਜ਼ ਨਹੀਂ ਪਾਉਣੀ। ਇਸੇ ਤਰ੍ਹਾਂ ਅੱਗੇ ਜਾ ਕੇ ਆਪਾਂ ਜਦੋਂ ਫਸਲ ਆਪਣੀ 80-85 ਦਿਨ ਦੀ ਹੋਊ, 13-0-45 ਦੀ ਲੋੜ ਪੈਣੀ ਹੈ, ਬੋਰਨ ਤੱਤ ਦੀ ਲੋੜ ਪਊ, ਉਹਦੇ ਨਾਲ ਆਪਣੀ ਜਿਹੜੀ ਘਾਟ ਪੂਰੀ ਹੋ ਜਾਣੀ ਹੈ, ਤਾਂ ਉਸ ਵੇਲੇ ਆਪਾਂ 13-0-45 ਹੀ ਲਵਾਂਗੇ। ਉਹ ਨਹੀਂ ਹੈਗਾ ਵੀ ਉਹਦੇ ਤੋਂ ਜਿਹੜੀ ਚੀਜ਼ ਆਪਾਂ ਨੂੰ ਉਹ ਦਊਗਾ ਉਹ ਆਪਾਂ ਲਿਆ ਕੇ ਸਪਰੇਅ ਕਰਨੀ ਹੈ। ਉਹਦੇ ਨਾਲ ਆਪਣਾ ਮਸਲਾ ਹੱਲ ਨਹੀਂ ਹੋਣਾ, ਉਹਦਾ ਮਸਲਾ ਹੱਲ ਜ਼ਰੂਰ ਹੋ ਜਾਊਗਾ। ਸੋ ਇਹ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ ਉਹਨਾਂ ਤੋਂ ਜ਼ਰੂਰ ਐਤਕੀ ਖਬਰਦਾਰ ਰਹਿਣ ਦੀ ਲੋੜ ਹੈ, ਕਿਉਂਕਿ ਇਹ ਆਪਾਂ ਨੂੰ ਗੁੰਮਰਾਹ ਕਰਦੇ ਨੇ, ਗਲਤ ਪ੍ਰਚਾਰ ਕਰਦੇ ਨੇ ਅਤੇ ਆਪਣਾ ਜਿਹੜਾ ਭੋਲੇਪਣ ਦਾ ਜ਼ਿਮੀਂਦਾਰ ਦਾ ਨਜਾਇਜ਼ ਫਾਇਦਾ ਲੈਂਦੇ ਨੇ। ਸੋ ਜ਼ਰੂਰ ਇਸ ਗੱਲ ਨੂੰ ਧਿਆਨ 'ਚ ਰੱਖੋ। ਅੱਜ ਕੱਲ੍ਹ ਤਕਰੀਬਨ YouTube ਦੇ ਉੱਤੇ ਕਾਫੀ ਸਾਰੇ ਜਿਹੜੇ ਵਧੀਆ ਚੈਨਲ ਨੇ ਦੱਸ ਰਹੇ ਨੇ ਸਮੇਂ-ਸਮੇਂ 'ਤੇ ਕਿਹੜੀ ਚੀਜ਼ ਦੀ ਲੋੜ ਆ ਭਾਈ ਉਹ ਵਰਤੋ ਤੁਸੀਂ, ਅਤੇ ਉਹਨਾਂ ਨੂੰ ਧਿਆਨ ਨਾਲ ਸੁਣੋ, ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਨੋਟ ਕਰੋ, ਉਹ ਲੈ ਕੇ ਬਾਜ਼ਾਰ ਦੇ ਵਿੱਚੋਂ ਆ ਕੇ ਖੇਤ ਦੇ ਵਿੱਚ ਵਰਤੋ। ਉਹਨਾਂ ਦੇ ਕਹੇ 'ਤੇ ਜਾਂ ਕਿਸੇ ਕੰਪਨੀ ਦੇ ਨੁਮਾਇੰਦੇ ਦੇ ਕਹੇ 'ਤੇ ਤੁਸੀਂ ਚੀਜ਼ ਨਹੀਂ ਵਰਤਣੀ। ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਸਿਰਫ ਆਪਣੇ ਪ੍ਰੋਫਿਟ ਦਾ ਪਤਾ ਹੈ। ਆਪਾਂ ਨੂੰ ਆਪਣੀ ਘਾਟ ਦਾ ਪਤਾ, ਆਪਣੀ ਫਸਲ ਦੇ ਵਿੱਚ ਕੀ ਜ਼ਰੂਰਤ ਹੈ, ਕਿਸ ਤਰ੍ਹਾਂ ਦੀ ਫਸਲ ਦਿਖਾਈ ਦੇ ਰਹੀ ਹੈ, ਉਹਦੇ ਮੁਤਾਬਕ ਆਪਾਂ ਜੇ ਚੀਜ਼ ਵਰਤਾਂਗੇ, ਜਿਹੜੇ ਤੱਤ ਦੀ ਲੋੜ ਆ ਉਹੀ ਤੱਤ ਪਾਵਾਂਗੇ, ਤਾਂ ਫਸਲ ਤੋਂ ਪੂਰਾ ਝਾੜ ਲਵਾਂਗੇ ਅਤੇ ਘੱਟ ਖਰਚੇ 'ਤੇ ਪੂਰਾ ਝਾੜ ਲਵਾਂਗੇ। ਸੋ ਇੰਨੀ ਕੁ ਗੱਲਬਾਤ ਆ, ਇਹਨੂੰ ਜ਼ਰੂਰ ਧਿਆਨ ਰੱਖਿਓ। ਅਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।